ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਸਾਰੇ ਵੀਰ ਸਰੋਤਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿਵੇਂ ਕਿ ਸਾਡਾ ਹੁਣ ਪ੍ਰੋਜੈਕਟ ਦਾ ਕੰਮ ਚੱਲਦਾ ਕਰਕੇ ਸਾਥੋਂ ਕੁਛ ਤੁਹਾਡੇ ਨਾਲ ਵੀਡੀਓ ਸ਼ੇਅਰ ਨਹੀਂ ਹੋਈਆਂ, ਕੁਛ ਘਰੇਲੂ ਕੰਮ ਇਹ ਸੀ, ਕਿਉਂ ਹੁਣ ਮਕਾਨ ਤਾਹਾਂ ਡੋਰ ਲੈਂਟਰ ਤੇ ਜਾ ਰਿਹਾ। ਹੁਣ ਥੋੜ੍ਹੇ ਸੌਖੇ ਵਿਹਲੇ ਹੋਏ ਆ। ਹੁਣ ਅਸੀਂ ਲਗਾਤਾਰ ਆਹ ਮਹੀਨਾ ਤੁਹਾਨੂੰ ਵੀਡੀਓ ਪੂਰੀਆਂ ਲੰਬੀਆਂ ਚੌੜੀਆਂ ਕਰਕੇ ਪੂਰੀਆਂ ਵਿਸਤਾਰ ਦੇ ਵਿੱਚ ਔਰ ਪੁਰਾਣੇ ਤਜਰਬੇ ਦੇ ਨਾਲ ਔਰ ਵਧੀਆ ਦੁੱਧ ਲਿਆਉਣ ਤੇ ਔਰ ਕੋਈ ਥਣਾਂ ਤੇ ਜਿਵੇਂ ਜਿਵੇਂ ਵੀ ਸਾਨੂੰ ਤੁਸੀਂ ਕਮੈਂਟ ਕਰੋਗੇ, ਉਵੇਂ ਉਵੇਂ ਅਸੀਂ ਵੀਡੀਓ ਇਹ ਪੂਰਾ ਮਹੀਨਾ ਲਿਆਵਾਂਗੇ। ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਲੱਖ ਲੱਖ ਨਵੇਂ ਸਾਲ ਦੀਆਂ ਮੇਰੇ ਵੱਲੋਂ, Gurlabh Singh Bathinda ਚੈਨਲ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।